ਭੈਣ ਦਿਆ ਯਾਰਾ ਓਏ
ਉਹ ਪਰਫਿਊਮ ਲੈ ਕੇ ਭੱਜ। ਏ ਕਰ ਦੇ। ਕੀ ਉਹਨੇ ਆਪੇ ਹੀ ਖੋਲ ਕੇ ਵੇਖੀ ਬਈ।
ਏਦਾਂ ਹੁਣ ਤੂੰ ਬੱਸ ਕਰ, ਥੋੜੀ ਜਿਹੀ ਪਾ ਲਿਆ ਰੇ, ਉੱਥੇ ਰੱਖ ਕੇ ਆ।
ਓ ਭਰਾਵਾ, ਇਹ ਤਾਂ ਸਾਡੀ ਖੂਬਸੂਰਤੀ ਦਾ ਰਾਜ ਆ।
ਨਹਾਉਂਦਾ ਨਹੀਂ, ਗੱਗੂ ਦੀ ਖੂਬਸੂਰਤੀ ਦਾ ਰਾਜ।
ਤੈਨੂੰ ਮੈਂ ਸੌ ਗਈ।
ਬਾਹਰ ਆ ਕੇ ਕੌਣ ਨਹਾਉਂਦਾ?
ਆ ਹੁਣ ਹੁਣ ਬਾਹਰ ਤੇ ਹੋ ਗਏ, ਉੱਧਰ ਰੱਖ।
ਬਾਹਰ ਆ ਕੇ ਕੌਣ? ਬਾਹਰ ਬੜਾ ਕੈਨੇਡਾ ਕਿਆ ਕੈਲੀਫੋਰਨੀਆ।
ਲੁਕੋ ਕੇ ਵੇਖੀ, ਤਿਜੋਰੀ 'ਚ ਰੱਖਿਆ, ਉਰੇ ਲੈ ਗਏ ਆ। ਆ ਜਿਹੜਾ ਨਾ, ਜਿਹੜਾ ਸਾਰਿਆਂ ਨਾਲੋਂ ਵਧੀਆ, ਇਹਨੂੰ ਭੈਣ ਨੇ ਇਹਦੇ ਥੱਲੇ ਲੁਕੋ ਕੇ ਰੱਖਿਆ।
ਪਤਾ ਨਾ ਲੱਗੇ ਵੀ ਥੱਲੇ ਕਿੱਥੇ ਟੱਕਰੀ।
ਤੇਰੇ ਵਰਗੇ ਖੱਜ ਟੱਕਰ ਜਾਂਦੇ ਆ।
ਔਖਾ ਗੱਗੂ ਤੁਹਾਡਾ ਬਾਹਲਾ ਬਈ।
ਮੈਂ ਤੇ ਜੀਤੀ ਚੱਲ।
ਕੈਨੇਡਾ ਕਿਆ ਕੈਲੀਫੋਰਨੀਆ।
ਲੁਕੋ ਕੇ ਵੇਖੀ, ਤਿਜੋਰੀ 'ਚ ਰੱਖਿਆ, ਉਰੇ ਲੈ ਗਏ ਆ।
ਪਤਾ ਨਾ ਲੱਗੇ ਵੀ ਥੱਲੇ ਕਿੱਥੇ ਟੱਕਰੀ।
ਤੇਰੇ ਵਰਗੇ ਖੱਜ ਟੱਕਰ ਜਾਂਦੇ ਆ।
ਔਖਾ ਗੱਗੂ ਤੁਹਾਡਾ ਬਾਹਲਾ ਬਈ।
ਮੈਂ ਤੇ ਜੀਤੀ ਚੱਲ, ਮੈਂ ਤੇ ਜੀਤੀ ਚੱਲ, ਮੈਂ ਤੇ ਜੀਤੀ ਚੱਲ।